ਹਾਂਜੀ।
ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ ਹੀਰਕ ਜੋਸ਼ੀ, ਪ੍ਰਧਾਨ ਭਾਜਪਾ ਸਰਕਲ ਭੁਲੱਥ। ਦੇਖੋ, ਜਿਹੜਾ ਆਪਾਂ ਮੁੱਦਾ ਚੱਕਿਆ ਜਗਤਜੀਤ ਇੰਡਸਟਰੀ ਹਮੀਰਾ ਦੇ ਵਰਕਰਾਂ ਦੇ ਹੱਕਾਂ ਨੂੰ ਲੈ ਕੇ ਕਿ ਇਹ ਬੜਾ ਆਪਣੇ ਵਰਕਰਾਂ ਨਾਲ ਜਿਹੜਾ ਅਨਿਆਏ ਕਰਦੇ ਪਏ ਆ, ਉਹਨਾਂ ਤੋਂ ਜ਼ਬਰਦਸਤੀ ਰੈਜ਼ਿਗਨੇਸ਼ਨ ਦਵਾਏ ਜਾ ਰਹੇ ਹੈਗੇ ਆ ਤੇ ਜਿਹੜੇ ਪੱਕੇ ਵਰਕਰ ਸਨ ਉਹਨਾਂ ਨੂੰ ਕੱਢਿਆ ਜਾ ਰਿਹਾ ਤੇ ਜਿਹੜੇ ਨੌਕਰੀ ਕਰ ਰਹੇ ਆ ਫਿਲਹਾਲ ਉਹਨਾਂ ਨੂੰ ਸੈਲਰੀ ਨਹੀਂ ਦਿੱਤੀ ਜਾ ਰਹੀਆਂ। ਉਸ ਦਾ ਪੁ- ਪੁਖਤਾ ਪ੍ਰਮਾਣ ਕੀ ਹੈ ਕਿ ਸਾਡੇ ਨਾਲ ਵਰਕਰ ਖੁਦ ਖੜੇ ਹਨ ਇਸ ਚੀਜ਼ ਦੀ ਗਵਾਹੀ ਦੇਣ ਲਈ ਕਿ ਉਹਨਾਂ ਨਾਲ ਉੱਥੇ ਕੀ ਕੀਤਾ ਕੀ ਕੀ ਕੀਤਾ ਜਾ ਰਿਹਾ। ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਆਪਣੀ ਮਰਜ਼ੀ ਨਾਲ ਜਿਹੜਾ ਹੈਗਾ ਕਿ ਅਪ- ਅਸੀਂ ਮ- ਮਰਜ਼ੀ ਨਾਲ ਨੌਕਰੀ ਛੱਡ ਰਹੇ ਹਾਂ, ਪਰ ਅਸਲ ਵਿੱਚ ਅਸਲ- ਅਸਲੀਅਤ ਕੀ ਆ, ਉਹ ਉੱਥੇ ਦੇ ਇੱਕ ਵਰਕਰ ਰਾਜੂ ਕੁਮਾਰ ਵਰਮਾ ਜੀ ਆ ਜਿਹੜੇ ਉੱਥੇ ਕੰਮ ਕਰ ਰਹੇ ਸਨ ਤੇ ਉਹਨਾਂ ਨੂੰ ਹੁਣ ਉੱਥੋਂ ਕੱਢ ਦਿੱਤਾ ਗਿਆ। ਤੇ ਦੱਸੋ ਜੀ ਰਾਜੂ ਕੁਮਾਰ ਵਰਮਾ ਜੀ, ਕੀ ਇਹ ਇਹਨਾਂ ਦਾ ਕਹਿਣਾ ਹੈ ਫੈਕਟਰੀ ਵਾਲਿਆਂ ਦਾ, ਜਗਤਜੀਤ ਇੰਡਸਟਰੀ ਦਾ, ਜਦੋਂ ਤੁਸੀਂ ਉੱਥੇ ਕੰਮ ਕਰਦੇ ਸਨ?
ਭਾਈ, ਮੈਨੂੰ ਸਤਾਰਾਂ ਸਾਲ ਕੰਮ ਕਰਦੇ ਹੋ ਗਏ ਜਗਜੀਤ ਇੰਡਸਟਰੀ ਲਿਮਟਿਡ ਦੇ ਵਿੱਚ।
ਠੀਕ ਆ ਜੀ।
ਜਿਹੜਾ ਉਹ ਰਿਜ਼ਾਈਨਨਾਮਾ ਲਿਖਾਉਂਦੇ ਪਏ, ਉਹ ਰਿਜ਼ਾਈਨਨਾਮਾ ਦੇ ਵਿੱਚ ਇਹ ਨਹੀਂ ਲਿਖਦੇ ਪਏ ਵੀ ਅਸੀਂ ਵਰਕਰਾਂ ਨੂੰ ਕੱਢਦੇ ਪਏ ਹਾਂ। ਉਹਨਾਂ ਨੇ ਉਹਦੇ ਵਿੱਚ ਇਹ ਲਿਖਿਆ ਵੀ ਵਰਕਰ ਕੰਮ ਨਹੀਂ ਕਰ ਸਕਦੇ, ਅਸੀਂ ਕੱਢਦੇ ਪਏ, ਵਰਕਰ ਖੁਦ ਨੌਕਰੀ ਛੱਡਦੇ ਪਏ ਹਾਂ।
ਨਹੀਂ, ਜਿਹੜਾ ਰੈਜ਼ਿਗਨੇਸ਼ਨ ਇਹ ਆਪਣੇ ਤੁਹਾਨੂੰ ਦਿੰਦੇ ਪਏ ਆ, ਇਹ ਕੀ ਕੀ ਇਹ ਇਹ ਤੁਸੀਂ ਆਪਣੀ ਮਰ- ਕਿਹਾ ਕਦੀ ਵੀ ਕਿ ਮੈਂ ਅਸੀਂ ਕੰਮ ਨਹੀਂ ਕਰਨਾ ਚਾਹੁੰਦੇ? ਰੈਜ਼ਿਗਨੇਸ਼ਨ ਤੁਸੀਂ ਆਪਣੀ ਮਰਜ਼ੀ ਨਾਲ ਦੇਣਾ ਚਾਹੁੰਦੇ ਆ, ਤੁਸੀਂ ਕੋਈ ਹੋਰ ਕੰਮ ਕਰਦੇ ਪਏ ਆ ਜਾਂ ਇਹ ਤੁਹਾਨੂੰ ਧੱਕੇ ਨਾਲ ਦਵਾ ਰਹੇ ਆ? ਕਿਹੜੇ ਬਾਰੇ ਦੱਸੋ।
ਧੱਕੇ ਨਾਲ ਦਵਾ ਰਹੇ ਆ।
ਕੀ ਕਹਿ ਰਹੇ ਆ ਤੁਹਾਨੂੰ ਇਹ?
ਇਹ ਸਾਨੂੰ ਕਹਿ ਰਿਹਾ ਵੀ ਸਾਡੇ ਕੋਲ ਕੰਮ ਹੈ ਨਹੀਂ, ਤੁਸੀਂ ਨੌਕਰੀ ਛੱਡੋ, ਰਿਜ਼ਾਈਨ ਦਿਓ।
ਅੱਛਾ, ਤੇ ਉਹ ਤੇ ਲਿਖ ਕੇ ਕੀ ਕਹਿੰਦੇ ਪਏ ਕਿ ਤੁਸੀਂ ਆਪਣੇ ਵੱਲੋਂ ਕੀ ਕਹੋ?
ਸਾਡੇ ਇਹ ਕਹਿੰਦੇ ਪਏ ਸਾਡੇ ਕੋਲ ਕੰਮ ਨਹੀਂ ਹੁੰਦਾ ਪਿਆ, ਤੁਸੀਂ ਇੱਥੇ ਸਾਈਨ ਕਰੋ ਤੇ ਨੌਕਰੀ ਅਸੀਂ ਛੱਡਦੇ ਪਏ ਹਾਂ।
ਦੇਖੋ, ਜੇ ਫੈਕਟਰੀ ਤੋਂ ਕੰਮ ਨਹੀਂ ਹੈਗਾ ਤੇ ਇਹ ਗੱਲ ਫੈਕਟਰੀ ਨੂੰ ਲਿਖ ਕੇ ਦੇਣੀ ਚਾਹੀਦੀ ਆ ਕਿ ਸਾਡੇ ਕੋਲ ਕੰਮ ਨਹੀਂ ਹੈਗਾ ਤੇ ਅਸੀਂ ਤਨਖਾਹਾਂ ਜਿਹੜੀਆਂ ਅੱਗੇ ਜਿਹੜੀਆਂ ਦੇਣ ਤੋਂ ਅਸਮਰਥ ਆ ਤੇ ਅਸੀਂ ਜੋ ਸਾ- ਇਹਨਾਂ ਦਾ ਬਣਦਾ ਫੁੱਲ ਐਂਡ ਫਾਈਨਲ ਅਸੀਂ ਦੇਣ ਨੂੰ ਤਿਆਰ ਬੈਠੇ ਆ ਆਪਣੇ ਵਰਕਰਾਂ ਦਾ। ਪਰ ਇਹ ਜਿਹੜਾ ਧੱਕੇ ਨਾਲ ਵਰਕਰਾਂ ਤੋਂ ਕਹਾਇਆ ਜਾ ਰਿਹਾ ਕਿ ਤੁਸੀਂ ਕੋਰੇ ਕਾਗਜ਼ ਸਾਨੂੰ ਲਿਖ ਕੇ ਦਿਓ ਜੀ, ਰੈਜ਼ਿਗਨੇਸ਼ਨ ਤੇ ਲਿਖ ਕੇ ਦਿਓ ਜੀ ਕਿ ਅਸੀਂ ਆਪਣੀ ਮਰਜ਼ੀ ਨਾਲ ਨੌਕਰੀ ਛੱਡ ਰਹੇ ਹਾਂ, ਦੇਖੋ ਕਿੱਡਾ ਇਹ ਧੱਕਾ ਆ। ਤੇ ਉੱਪਰੋਂ ਫਿਰ ਵਰਕਰਾਂ ਨੂੰ ਸਾਡੇ ਕਹਿ ਸੁਣਨ ਵਿੱਚ ਆਇਆ ਕਿ ਉੱਥੇ ਅੰਦਰ ਕਹਿ ਰਹੇ ਕਿ ਕਿ ਤੁਸੀਂ ਇਹ ਕਹੋ ਕਿ ਸਾਰਾ ਕੁਝ ਠੀਕ ਇੱਥੇ ਚੱਲਦਾ ਪਿਆ ਆ ਤੇ ਸਾਨੂੰ ਫੈਕਟਰੀ ਤੋਂ ਕੋਈ ਸਮੱਸਿਆ ਨਹੀਂ ਹੈਗੀ ਤੇ ਸਾਰਾ ਕੁਝ ਠੀਕ ਆ, ਸਾਨੂੰ ਤਨਖਾਹਾਂ ਵੀ ਮਿਲਦੀਆਂ ਪਈਆਂ, ਜਦ ਕਿ ਸਰਾਸਰ ਝੂਠ ਆ। ਤੇ ਉਹਦੀ ਮਿਸਾਲ ਸਾਹਮਣੇ ਜਿਹੜੇ ਵਰਕਰ ਖੜੇ ਹਨ, ਕਿਸੇ ਨੂੰ ਨੌਂ ਮਹੀਨੇ ਤੋਂ ਨਹੀਂ ਮਿਲੀ, ਕਿਸੇ ਤੋਂ ਚਾਰ ਮਹੀਨੇ ਤੋਂ ਨਹੀਂ ਮਿਲੀ। ਤੇ ਇਸ ਤਰ੍ਹਾਂ ਅਸੀਂ ਫੇਰ ਦੁਬਾਰਾ ਗੁਹਾਰ ਲਾਉਂਦੇ ਹਾਂ ਕੇਂਦਰ ਸਰਕਾਰ ਤੋਂ ਅੱਗੇ, ਜਿਹੜੀ ਅਸੀਂ ਬੇਨਤੀ ਕੀਤੀ ਆ, ਰਿਕੁਐਸਟ ਕੀਤੀ ਐਪਲੀਕੇਸ਼ਨ ਉੱਤੇ ਗੌਰ ਕੀਤਾ ਜਾਵੇ ਅਤੇ ਇਸ ਫੈਕਟਰੀ ਨੂੰ ਤਾੜਨਾ ਕੀਤੀ ਜਾਵੇ ਕਿ ਵਰਕਰਾਂ ਦਾ ਜਿਹੜਾ ਬਣਦਾ ਹੱਕ ਦਿੱਤਾ ਜਾਵੇ। ਹਾਂਜੀ, ਹੋਰ ਕੁਝ ਵਰਮਾ ਸਾਹਿਬ ਤੁਸੀਂ ਕਹਿਣਾ ਚਾਹੁੰਦੇ ਆ? ਕਿੰਨੇ ਸਾਲ ਤੁਸੀਂ ਨੌਕਰੀ ਕੀਤੀ ਇੱਥੇ?
ਸਰ, ਅਸੀਂ ਸੋਲਾਂ ਸਾਲ ਨੌਕਰੀ ਕੀਤੀ ਹੈ। ਦੋ ਹਜ਼ਾਰ ਅੱਠ ਨੌਂ ਦੇ ਵਿੱਚ ਲੱਗੇ ਸੀ, ਦਸਵੇਂ ਮਹੀਨੇ ਗਿਆਰਾਂ ਤਰੀਕ ਨੂੰ ਲੱਗੇ ਸੀ ਇੱਥੇ।
ਇਹ ਸਿਰਫ ਤੁਹਾਨੂੰ ਹੀ ਗੱਲ ਕਹੀ ਉਹਨਾਂ ਰੈਜ਼ਿਗਨੇਸ਼ਨ ਤੇ ਅ, ਵਾਲੀ ਗੱਲ ਜਾਂ ਬਾਕੀ ਬਾਕੀ ਵਰਕਰਾਂ ਨੂੰ ਵੀ ਕਹੀ ਆ?
ਨਹੀਂ, ਮੈਨੂੰ ਗੱਲ- ਗੱਲ ਕਿ ਜੋ ਜਿਹੜੇ ਰਿਜ਼ਾਈਨਨਾਮੇ ਸਾਈਨ ਕਰਾਉਂਦੇ ਪਏ, ਉਹਦੇ ਤੇ ਇਹ ਗੱਲ ਲਿਖੀ ਹੋਈ
ਨਹੀਂ ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ ਕਿ ਸਿਰਫ ਤੁਹਾਨੂੰ ਕਿਹਾ ਜਾਂ ਬਾਕੀ ਸਾਰੇ ਵਰਕਰਾਂ ਨੂੰ ਕਿਹਾ ਜਾ ਰਿਹਾ ਹੈ?
ਸਾਰੇ ਵਰਕਰਾਂ ਦਾ ਸਾਰੇ ਵਰਕਰਾਂ ਨੂੰ ਕਿਹਾ ਹੋਇਆ ਹੈ ਤੁਸੀਂ ਰਿਜ਼ਾਈਨ ਦਿਓ।
वही लिखा गया है।
ਠੀਕ ਆ ਜੀ।
बस अपना मर्जी से जा रहा है।
ਤੁਹਾ- ਤੁਹਾਡੇ ਕਿੰਨੇ ਮਹੀਨੇ ਦੀ ਤਨਖਾਹ ਨਹੀਂ ਦਿੱਤੀ ਠਾਕੁਰ ਸਾਹਿਬ?
नौ नौ महीना हो गया।
ਨੌਂ ਮਹੀਨੇ ਤਨਖਾਹ ਤੁਹਾਨੂੰ ਦਿੱਤੀ ਗਈ।
है, हम भी है।
ਤੇ ਤੁਹਾਨੂੰ ਵੀ ਕੱਢਿਆ ਗਿਆ ਜਾਂ ਤੁਸੀਂ ਆਪਣੀ ਮਰਜ਼ੀ ਨਾਲ ਉੱਥੋਂ ਹਟੇ ਆ?
अपने मर्जी से उधर कर दिया एक साइड में।
ਅੱਛਾ।
काम नहीं है।
ਅੱਛਾ, ਕਹਿੰਦੇ ਕੰਮ ਹੀ ਨਹੀਂ ਹੈ।
ਭਾਈ ਆਪਣੇ ਮੂੰਹੋਂ ਮੌਤ ਕੌਣ ਮੰਗਦਾ? ਭਾਈ ਇਹ ਦੱਸੋ, ਆਪਣੇ ਮੂੰਹੋਂ ਮੌਤ ਕੋਈ ਮੰਗਦਾ?
हाँ जी।
ਉਹੀ ਤਾਂ ਗੱਲ ਹੈ ਨਾ। ਇਸ ਕਰਕੇ ਦੇਖੋ, ਵਰਕਰ ਖੁਦ ਕਹਿ ਰਹੇ ਆ ਕਿ ਅਸੀਂ ਨਹੀਂ ਉੱਥੋਂ ਹਟਣਾ ਚਾਹੁੰਦੇ।
ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਉਹਨਾਂ ਨੂੰ ਇੱਥੇ ਪੜ੍ਹਾਉਂਦੇ ਆ, ਲਿਖਾਉਂਦੇ ਆ।
ਅਸੀਂ
ਅਸੀਂ ਕਹਾਂਗੇ ਵੀ ਅਸੀਂ ਆਪਣੀ ਨੌਕਰੀ ਨਹੀਂ ਕਰਾਂਗੇ?
ਇਹ ਕੁਛ ਜਿਹੜੇ ਪ੍ਰਵਾਸੀ ਵੀ ਬੜੇ ਸਾਲਾਂ ਤੋਂ ਇੱਥੇ ਦੇ ਵਸਨੀਕ ਬਣ ਚੁੱਕੇ ਆ, ਪੰਜਾਬ ਦੇ ਪੱਕੇ ਵਸਨੀਕ ਆ, ਇੱਥੇ ਦੇ ਵੋਟਰ ਆ, ਤੇ
ਸਾਰਿਆਂ ਨੂੰ ਪਤਾ ਸ਼ਾਂਗ ਭਾਈ, ਅਸੀਂ ਇੱਥੇ ਜੰਮੇ ਆ, ਇੱਥੇ ਪੜ੍ਹੇ ਲਿਖੇ ਆ।
पैंतीस साल हो गया। हाँ जी।
ਉਹਨਾਂ ਨੇ ਉਹ ਹੁਣ ਇੱਥੋਂ ਛੱਡ ਕੇ ਕਿੱਥੇ ਜਾਣਗੇ? ਕਿਉਂਕਿ ਇਹਨਾਂ ਦਾ ਜਿਹੜਾ ਰੋਜੀ ਰੋਟੀ ਦਾ ਮਸਲਾ ਸਿਰਫ ਇਸ ਫੈਕਟਰੀ ਦੇ ਸਿਰ ਤੇ ਚੱਲਦਾ ਸੀਗਾ। ਤੇ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈ, ਨਾ ਸਾਡੀ ਮੈਨੇਜਮੈਂਟ ਨਾਲ ਕੋਈ ਰੰਜਿਸ਼ ਆ, ਨਾ ਇਸ ਦੇ ਓਨਰ ਨਾਲ ਕੋਈ ਰੰਜਿਸ਼ ਆ। ਸਾਡਾ ਸਿਰਫ ਜਿਹੜਾ ਇੱਕ ਮੰਤਵ ਇਹ ਆ ਕਿ ਜਿਹੜੀ ਫੈਕਟਰੀ ਆ, ਆਪਣੇ ਜਿਹੜੇ ਵਰਕਰਾਂ ਨਾਲ ਧੱਕਾ ਨਾ ਕਰੇ, ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਜਲਦੀ ਦੇਵੇ।
ਸਾਡੇ ਵਰਕਰਾਂ ਦੀ ਗੱਲ ਕਿਉਂ ਨਹੀਂ ਸੁਣਦੇ ਪਏ ਆ?
ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਖੁਦ ਹੋਣਾ ਚਾਹੀਦਾ, ਦੇਖਣਾ ਚਾਹੀਦਾ ਕਿ ਉਹਨਾਂ ਦੀ ਮੈਨੇਜਮੈਂਟ ਕੀ ਕਰ ਰਹੀ ਆ, ਫੈਕਟਰੀ ਕਿੱਦਾਂ ਚੱਲ ਰਹੀ ਆ, ਸਹੀ ਚੱਲ ਰਹੀ ਹੈ, ਨਹੀਂ ਚੱਲ ਰਹੀ। ਅਸੀਂ ਗੁਹਾਰ ਲਾਉਂਦੇ ਆ ਇਸ ਚੀਜ਼ ਨੂੰ ਲੈ ਕੇ ਕਿ ਫੈਕਟਰੀ ਜਿਹੜੇ ਓਨਰ ਆ, ਮਾਲਕ ਆ, ਉਹ ਇੱਥੇ ਆ ਕੇ ਕੋਈ ਵਿਜ਼ਿਟ ਕਰਨ ਤੇ ਆਪਣੇ ਵਰਕਰਾਂ ਦੀਆਂ ਮੁਸ਼ਕਲਾਂ ਸੁਣਨ।
ਇੰਨੇ ਸਾਲ ਤੋਂ ਇੰਨੇ ਸਾਲ ਤੋਂ
ਬਿਲਕੁਲ, ਜਦ ਤੱਕ ਆਪਾਂ ਆਪਣੀ ਜਿਹੜੀ ਅ, ਅਦਾਰਾ ਆ, ਉਹਦਾ ਆਪਾਂ ਨਹੀਂ ਉਹਨੂੰ ਸੁਪਰਵਾਈਜ਼ ਕਰਾਂਗੇ, ਖੁਦ ਨਹੀਂ ਦੇਖਾਂਗੇ ਆ ਕੇ, ਤਾਂ ਇਸ ਤਰ੍ਹਾਂ ਹੀ ਹੁੰਦਾ ਜੋ ਇਸ ਫੈਕਟਰੀ ਦਾ ਹਾਲ ਹੋ ਰਿਹਾ। ਇਹ ਦੇਖੋ ਜੀ, ਜੋ ਵਰਕਰਾਂ ਦਾ ਨਿੱਜੀ ਇੱਕ ਰਾਏ ਹੈਗੀ, ਉਹ ਆਪਣੀ ਦੇ ਰਹੇ ਹੈਗੇ ਆ।
ਇੰਨੇ ਵਰਕਰ ਆ ਰਹੇ ਆ।
ਇਸ ਵਿੱਚ ਅਸੀਂ ਤਾਂ ਨਹੀਂ ਇਹਨਾਂ ਨੂੰ ਕਹਿ ਰਹੇ ਕੁਝ ਵੀ ਕਿ ਤੁਸੀਂ ਆਹ ਗੱਲ ਕਹੋ। ਇਹ ਖੁਦ ਆਪ ਇਸ ਤੁਹਾਡੇ ਸਾਹਮਣੇ ਇਲਜ਼ਾਮ ਲਗਾ ਰਹੇ ਆ ਕਿ ਇਹ ਜਿਹੜੇ ਵੀ ਮੈਨੇਜਮੈਂਟ ਆ, ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀ ਤੇ ਸਾਨੂੰ ਸਾਡਾ ਬਣਦਾ ਹੱਕ ਨਹੀਂ ਦੇ ਰਹੀ।
ਸੁਮਨ ਸ਼ੇਖਰ ਹੁਣ ਵੀ ਦਿੱਲੀ ਜੇਲ੍ਹ ਦੇ ਵਿੱਚ ਆ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ? ਹਾਂਜੀ हाँ जी, तो अभी आप वहाँ पे काम कर रहे हो?
सर का
कितने महीने से सैलरी नहीं मिली? ਅੱਠ ਮਹੀਨੇ ਤੋਂ ਸੈਲਰੀ ਨਹੀਂ ਮਿਲੀ ਜੀ। ਦੱਸੋ, ਅਸੀਂ ਝੂਠ ਬੋਲਦੇ ਆ? ਹਾਂਜੀ ਸਰ, ਆਪਣਾ ਨਾਮ ਦੱਸੋ।
उनका भी
ਸਤਦੇਵ ਸਿੰਘ।
ਸਤਿਆਦੇਵ ਸਿੰਘ ਜੀ। ਹਾਂਜੀ ਸਰ, ਕਿੰਨੇ ਮਹੀਨੇ ਤੋਂ ਸੈਲਰੀ ਨਹੀਂ ਮਿਲੀ?
ਅੱਠ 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 ਮਹੀਨੇ ਦਾ।
ਅੱਠ ਮਹੀਨੇ ਤੋਂ ਸੈਲਰੀ ਇਹਨਾਂ ਨੂੰ ਨਹੀਂ ਮਿਲੀ ਹੈਗੀ। ਹਾਂਜੀ ਸਰ, ਤੁਹਾਡਾ ਨਾਮ?
पाँच महीना से नहीं मिला राजकिशोर दास।
ਲਓ ਜੀ, ਪੰਜ ਮਹੀਨੇ ਤੋਂ ਇਹਨਾਂ ਨੂੰ ਸੈਲਰੀ ਨਹੀਂ ਮਿਲੀ ਹੈਗੀ। ਤੇ ਸਾਡਾ ਸਿਰਫ ਮੰਤਵ ਇਹ ਹੈ ਕਿ ਜਿਹੜੇ ਵਰਕਰ ਇੰਨੇ ਆਪਣੀ ਰੋਜੀ ਰੋਟੀ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਇਸ ਫੈਕਟਰੀ ਦੇ ਸਿਰ ਤੋਂ, ਪਰ ਨਾ ਉਹਨਾਂ ਨੂੰ ਕੰਮ ਕਰਨ ਦਿੱਤਾ ਜਾ ਰਿਹਾ ਤੇ ਨਾ ਹੀ ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਤਨਖਾਹਾਂ ਦਿੱਤੀਆਂ ਜਾ ਰਹੀਆਂ ਹੈਗੀਆਂ। ਇਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ, ਕੇਂਦਰ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ ਗੁਹਾਰ ਲਾਉਂਦੇ ਹਾਂ ਕਿ ਇਹਨਾਂ ਵਰਕਰਾਂ ਦਾ, ਜਿਹੜੇ ਇੱਕ ਲਿਮਟਿਡ ਕੰਪਨੀ 'ਚ ਕੰਮ ਕਰ ਰਹੇ ਆ, ਉਹਨਾਂ ਨੂੰ ਉਹਨਾਂ ਦਾ ਹੱਕ ਦਿੱਤਾ ਜਾਵੇ, ਕਿਉਂਕਿ ਲਿਮਟਿਡ ਕੰਪਨੀ ਦੇ ਕੁਝ ਅਸੂਲ ਹੁੰਦੇ ਆ, ਕੁਝ ਲਾਜ਼ ਦੇ ਅਧੀਨ ਉਹਨਾਂ ਨੂੰ ਕੰਮ ਕਰਨਾ ਪੈਂਦਾ। ਪੇਮੈਂਟਸ ਆਫ ਵੇਜਸ ਜਿਹੜਾ ਐਕਟ ਆ, ਉਹ ਇਹ ਕਹਿੰਦਾ ਹੈਗਾ ਕਿ ਤੁਹਾਨੂੰ ਆਪਣੇ ਵਰਕਰਾਂ ਨੂੰ ਟਾਈਮ ਸਿਰ ਤਨਖਾਹ ਦੇਣੀ ਪੈਣੀ ਹੈ ਤੇ ਦੇਣੀ ਵੀ ਪੂਰੀ ਪੈਣੀ ਆ, ਜਿੰਨੀ ਉਹਨਾਂ ਨਾਲ ਕਮਿਟਮੈਂਟ ਹੋਈ ਆ। ਤੁਸੀਂ ਉਹ 'ਚ ਤਨਖਾਹ ਵੀ ਨਹੀਂ ਕੱਟ ਸਕਦੇ ਤੇ ਨਾ ਹੀ ਤੁਸੀਂ ਉਹਨਾਂ ਨੂੰ ਡਿਲੇ ਕਰ ਸਕਦੇ ਆ।
बोनस भी नहीं दिया इस
ਤੇ ਨਾ ਹੀ ਕਿਹਾ ਜਾ ਰਿਹਾ ਬੋਨ ਨਾ ਹੀ ਬੋਨਸ ਦਿੱਤਾ ਗਿਆ ਕੋਈ ਵੀ। ਬੋਨਸ ਤਾਂ ਚਲੋ ਇਹਨਾਂ ਨੇ ਕੀ ਦੇਣਾ, ਜਾਂ ਤੁਹਾਡੀ ਮੂਲ ਤਨਖਾਹ ਹੀ ਨਹੀਂ ਦਿੱਤੀ ਜਾ ਰਹੀ ਤਾਂ ਬੋਨਸ ਤਾਂ ਇਹਨਾਂ ਨੇ ਕੀ ਦੇਣਾ ਹੈਗਾ। ਇਸ ਕਰਕੇ ਇੱਕ ਵਾਰੀ ਫਿਰ ਅਸੀਂ ਗੁਹਾਰ ਲਾਉਂਦੇ ਆ ਕਿ ਫੈਕਟਰੀ ਨੂੰ ਜਲਦੀ ਤੋਂ ਜਲਦੀ ਇਹਨਾਂ ਮਸਲੇ ਦਾ ਹੱਲ ਕਰਨਾ ਚਾਹੀਦਾ ਤੇ ਆਪਣੇ ਵਰਕਰਾਂ ਨੂੰ ਉਹਨਾਂ ਦੇ ਬਣਦੇ ਜਿਹੜੇ ਹੱਕ ਆ, ਉਹ ਦੇ ਦੇਣੇ ਚਾਹੀਦੇ ਹਨ, ਕਿਉਂਕਿ ਅਸੀਂ ਤਾਂ ਨਹੀਂ ਤਾਂ ਕੇਂਦਰ ਸਰਕਾਰ ਅੱਗੇ ਜਿਹੜੀ ਆ ਕੰਪਲੇਂਟ ਕਰ ਦਿੱਤੀ ਹੋਈ ਆ। ਤੇ ਜੇ ਬਹੁਤ ਜਲਦ ਮੈਂ ਇੱਕ ਵਫਦ ਲੈ ਕੇ ਉੱਥੇ ਦਿੱਲੀ ਵਿੱਚ ਜਿਹੜਾ ਸੰਬੰਧਿਤ ਮਹਿਕਮਾ ਉਸ ਦੇ ਮੰਤਰੀ ਸਾਹਿਬਾਨ ਨੂੰ ਜਾ ਕੇ ਮਿਲਾਂਗੇ ਅਤੇ ਉਹਨਾਂ ਨੂੰ ਗੁਹਾਰ ਲਾਵਾਂਗੇ ਕਿ ਇਸ ਜਿਹੜੀ ਫੈਕਟਰੀ ਆ, ਇਸ ਨੂੰ ਤਾੜਨਾ ਕੀਤੀ ਜਾਵੇ ਕਿ ਵਰਕਰਾਂ ਦੇ ਬਣਦੇ ਹੱਕ ਦਿੱਤੇ ਜਾਣ।